ਚੱਲਾਂ ਸੋਹਣੇ ਬਠਿੰਡੇ ਤੇਰੇ ਨਾਲ ਵੇ ਮੇਰਾ ਵੀ ਸੀ ਜੀ ਕਰਦਾ। ਇਹ ਜੀ ਕਦੋਂ ਕਰਦਾ ਹੁੰਦਾ? ਜਵਾਨੀ ਮਸਤਾਨੀ ਹੁੰਦੀ ਹੈ, ਨਾ ਸੱਜੇ ਵੇਖੇ, ਨਾ ਖੱਬੇ ਵੇਖੇ, ਨਾ ਅੱਗੇ ਵੇਖੇ, ਨਾ ਪਿੱਛੇ ਵੇਖੇ।
ਅੱਛਾ।
ਜੋ ਬੰਦਾ ਜਵਾਨੀ ਦੀ ਦਹਿਲੀਜ਼ ਨੂੰ ਪਾਰ ਕਰਦਾ, ਫਿਰ ਸਮਝਾਉਣਾ ਸ਼ੁਰੂ ਕਰ ਦਿੰਦਾ, ਪਰ ਜਵਾਨੀ ਦੇ ਵਿੱਚ ਕੋਈ ਨਹੀਂ ਸਮਝਦਾ ਹੁੰਦਾ। ਜਵਾਨੀ ਆਪਣੇ ਆਪ 'ਚ ਇੱਕ ਨਸ਼ਾ ਹੁੰਦੀ ਹੈ। ਇੱਕ ਬੱਸ ਚੰਡੀਗੜ੍ਹੋਂ ਸਟਾਰਟ ਹੋ ਕੇ ਵਾਇਆ ਸੰਗਰੂਰ ਹੁੰਦੀ ਹੋਈ ਬਠਿੰਡੇ ਨੂੰ ਆਉਣੀ।
ਫਿਰ?
ਬਸ ਫੇਰ ਕੀ ਹੈ, ਬਾਕੀ ਸਵਾਰੀਆਂ ਵਾਂਗ ਇੱਕ ਸੀਟ ਦੇ ਉੱਤੇ ਇਕੱਲੀ ਕੁੜੀ ਬੈਠੀ ਹੈ, ਸਾਹਮਣੇ ਮੁੰਡਾ ਖੜਾ ਹੈ। ਹੌਲੀ ਹੌਲੀ ਅੱਖਾਂ ਨਾਲ ਅੱਖਾਂ ਸਾਂਝੀਆਂ ਹੋਈਆਂ ਤੇ ਹਾਸਾ ਠੱਠਾ ਜਿਹਾ ਜਦੋਂ ਮੁਟਿਆਰ ਦੇ ਮੂੰਹ ਤੇ ਆਇਆ, ਪੈਰ ਧਰਾਵਾ ਜਿਹਾ ਕਰਦਾ ਉਹਦੇ ਲਾਗੇ ਆ ਗਿਆ। ਕਹਿੰਦਾ, ਤੁਸੀਂ ਬੁਰਾ ਨਾ ਮੰਨੋ, ਤੁਹਾਡੇ ਨਾਲ ਬੈਠ ਸਕਦਾ?
ਓਏ ਹੋਏ ਹੋਏ।
ਉਹ ਕਹਿੰਦੀ, ਬੈਠ ਜਾਓ। ਬੈਠਣ ਤੱਕ ਨਹੀਂ ਸੀਮਤ ਰਿਹਾ, ਹੌਲੀ ਹੌਲੀ ਉਹਨੂੰ ਪੁੱਛਣ ਲੱਗ ਗਿਆ, ਜੇ ਤੁਸੀਂ ਬੁਰਾ ਨਾ ਮੰਨੋ ਤੇ ਪੁੱਛ ਸਕਦਾ ਕਿੱਥੇ ਜਾਣਾ?
ਕਿਆ ਬਾਤ ਹੈ!
ਥਿਰਕਦੇ ਬੁੱਲ੍ਹਾਂ ਨਾਲ ਮੁਟਿਆਰ ਕਹਿੰਦੀ, ਜੀ ਮੈਂ ਸੰਗਰੂਰ ਜਾਣਾ। ਥੋੜ੍ਹੀ ਦੇਰ ਨੂੰ ਮੁਟਿਆਰ ਗੱਭਰੂ ਤੋਂ ਵਾਪਸ ਪੁੱਛਦੀ, ਜੀ ਤੁਸੀਂ ਕਿੱਥੇ ਜਾਣਾ?
ਅੱਛਾ।
ਉਹ ਕਹਿੰਦਾ, ਮੈਂ ਬਠਿੰਡੇ ਜਾਣਾ। ਤੁਸੀਂ ਕਿੱਥੇ ਜਾਣਾ? ਅਸੀਂ ਕਿੱਥੇ ਜਾਣਾ? ਇੱਕ ਦੂਜੇ ਨਾਲ ਫੋਨ ਨੰਬਰ ਦਾ ਲੈਣ ਦੇਣ ਹੋ ਗਿਆ।
ਕਿਆ ਬਾਤ ਹੈ!
ਹੁਣ ਸੰਗਰੂਰ ਤੱਕ ਪਿਓ ਦੇ ਪੁੱਤ ਗੱਲਾਂ ਬਾਤਾਂ ਕਰਦੇ ਆ, ਲੱਗਦਾ 15-20 ਮਿੰਟਾਂ 'ਚ ਸਾਰਾ ਸਫ਼ਰ ਤੈਅ ਹੋ ਗਿਆ।
ਲੱਗਣਾ ਹੀ ਸੀ ਇੱਥੇ।
ਸੰਗਰੂਰ ਆਣ ਕੇ ਕੁੜੀ ਉਤਰ ਕੇ ਆਪਣੇ ਘਰ ਨੂੰ ਤੁਰਦੀ, ਸ਼ੀਸ਼ੇ ਥਾਣੀ ਸਿਰ ਕੱਢ ਕੱਢ ਕੇ ਦੇਖਦਾ।
ਅੱਛਾ।
ਅਗਲੇ ਦਿਨ ਫੋਨ ਤੇ ਗੱਲਬਾਤ ਹੁੰਦੀ ਹੈ।
ਫਿਰ?
ਕਹਿੰਦਾ, ਤੂੰ ਬੱਸ ਤੋਂ ਉਤਰ ਕੇ ਕੀ ਗਈ?
ਚੰਦਰੀਏ।
ਬਠਿੰਡੇ ਵਾਲਾ ਸਫ਼ਰ ਤੈਅ ਹੋਣ ਚ ਨਹੀਂ ਸੀ ਆਉਂਦਾ, ਐਂ ਲੱਗਦਾ ਸਾਰੇ ਟਾਇਰ ਪੈਂਚਰ ਹੋ ਗਏ ਬੱਸ ਦੇ, ਬੀਕਾਨੇਰ ਜਿੰਨੀ ਦੂਰ ਲੱਗੀ ਜਾਂਦਾ। ਉਹ ਕੀ ਕਹਿੰਦੀ ਆ? ਉਹ ਕਹਿੰਦੀ, ਮੈਂ ਵੀ ਜਦੋਂ ਤੇਰੇ ਕੋਲੋਂ ਗਈ, ਰਾਤਾਂ ਦੀ ਨੀਂਦ ਮੇਰੀ ਵੀ ਤੇਰੇ ਕੋਲ ਰਹੀ।
ਚੰਦਰਿਆ,
ਉਹ ਕੀ ਕਹਿੰਦਾ ਹੈ? ਉਹ ਕੀ ਜਵਾਬ ਦਿੰਦੀ ਹੈ? ਸੁਣ ਜ਼ਰਾ, ਮੈਂ ਚ ਕਈ ਗੱਲ। ਨੀ ਤੇਰੇ ਨਾਲ ਬੱਸ ਵਿੱਚ ਰੌਣਕਾਂ ਸੀ ਬੜੀਆਂ।
ਅੱਛਾ, ਸੱਚੀ?
ਓਏ ਉਂਝ ਭਾਵੇਂ ਹੋਰ ਵੀ ਸੁਨੱਖੀਆਂ ਸੀ ਚੜ੍ਹੀਆਂ।
ਓਏ ਹੋਏ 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 ਹੋਏ।
ਨੀ ਤੇਰੇ ਨਾਲ ਬੱਸ ਵਿੱਚ ਰੌਣਕਾਂ ਸੀ ਬੜੀਆਂ, ਉਂਝ ਭਾਵੇਂ ਹੋਰ ਵੀ ਸੁਨੱਖੀਆਂ ਸੀ ਚੜ੍ਹੀਆਂ। ਨੀ ਤੂੰ ਲੁੱਟ ਲਿਆ ਮਿੱਤਰਾਂ ਨੂੰ, ਬਠਿੰਡਾ ਬੀਕਾਨੇਰ ਹੋ ਗਿਆ। ਕਾਹਦੀ ਬੱਸ ਚੋਂ ਉਤਰ ਗਈ ਤੂੰ, ਬਠਿੰਡਾ ਬੀਕਾਨੇਰ ਹੋ ਗਿਆ। ਹੋਏ, ਬਠਿੰਡਾ ਬੀਕਾਨੇਰ ਹੋ ਗਿਆ।
ਸ਼ਹਿਰ ਸੰਗਰੂਰ ਦੀ ਮੈਂ ਚੰਡੀਗੜ੍ਹ ਪੜ੍ਹਦੀ।
ਠੀਕ ਹੈ।
ਵੇ ਹੱਕੀ ਬੱਕੀ ਰਹਿ ਗਈ ਵੇ ਮੈਂ ਬੱਸ ਵਿੱਚ ਚੜ੍ਹਦੀ।
ਕਿਉਂ? ਕਿਹੜੀ ਗੱਲ?
ਸ਼ਹਿਰ ਸੰਗਰੂਰ ਦੀ ਮੈਂ ਚੰਡੀਗੜ੍ਹ ਪੜ੍ਹਦੀ, ਵੇ ਹੱਕੀ ਬੱਕੀ ਰਹਿ ਗਈ ਵੇ ਮੈਂ ਬੱਸ ਵਿੱਚ ਚੜ੍ਹਦੀ। ਵੇ ਤੂੰ ਪੁੱਛਿਆ ਥਾਂ ਨਾ ਜਦੋਂ ਹਾਂ, ਵੇ ਮੇਰਾ ਵੀ ਸੀ ਜੀ ਕਰਦਾ।
ਅੱਛਾ।
ਚੱਲਾਂ ਸੋਹਣਿਆ ਬਠਿੰਡੇ ਤੇਰੇ ਨਾਲ, ਵੇ ਮੇਰਾ ਵੀ ਸੀ ਜੀ ਕਰਦਾ।
ਵੇ ਮੇਰਾ ਵੀ ਸੀ ਜੀ ਕਰਦਾ।
ਉਹ ਨਜ਼ਰਾਂ ਦੇ ਨਾਲ ਕਾਹਦੀ ਮਿਲ ਗਈ ਨਜ਼ਰ ਨੀ, ਪਤਾ ਵੀ ਨਾ ਲੱਗਾ ਕਦੋਂ ਲੰਘਿਆ ਸਫ਼ਰ ਨੀ।
ਓਏ ਹੋਏ ਹੋਏ ਹੋਏ, ਸੱਚੀ?
ਇਹ ਨਜ਼ਰਾਂ ਦੇ ਨਾਲ ਕਾਹਦੀ ਮਿਲ ਗਈ ਨਜ਼ਰ ਨੀ, ਪਤਾ ਵੀ ਨਾ ਲੱਗਾ ਕਦੋਂ ਲੰਘਿਆ ਸਫ਼ਰ ਨੀ।
ਆਏ ਹਾਏ।
ਉਹ ਨਹੀਂ ਭੁੱਲਦਾ ਸੁਨੱਖਾ ਤੇਰਾ ਮੂੰਹ, ਬਠਿੰਡਾ ਬੀਕਾਨੇਰ ਹੋ ਗਿਆ। ਕਾਹਦੀ ਬੱਸ ਚੋਂ ਉਤਰ ਗਈ ਤੂੰ, Bathinda Bikaner Ho Gaya ਹੈ, Bathinda Bikaner Ho Gaya।
ਓਏ ਹੋਏ। ਤੱਕਿਆ ਸ਼ੌਕੀਨਾ ਜਦੋਂ ਤੈਨੂੰ ਪਹਿਲੀ ਵਾਰ ਵੇ,
ਹਾਏ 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 ਹਾਏ।
ਪਲਾਂ ਵਿੱਚ ਹੋ ਕੇ ਰਹਿ ਗਈ ਤੇਰੀ ਮੁਟਿਆਰ ਵੇ। ਤੱਕਿਆ ਸ਼ੌਕੀਨਾ ਜਦੋਂ ਤੈਨੂੰ ਪਹਿਲੀ ਵਾਰ ਵੇ, ਪਲਾਂ ਵਿੱਚ ਹੋ ਕੇ ਰਹਿ ਗਈ ਤੇਰੀ ਮੁਟਿਆਰ ਵੇ। ਘਰੇ ਵੜਨਾ ਵੀ ਹੋ ਗਿਆ ਮੁਹਾਲ ਵੇ, ਮੇਰਾ ਵੀ ਸੀ ਜੀ ਕਰਦਾ ਚੱਲਾਂ ਸੋਹਣਿਆ ਬਠਿੰਡੇ ਤੇਰੇ ਨਾਲ। ਵੇ ਮੇਰਾ ਵੀ ਸੀ ਜੀ ਕਰਦਾ, ਵੇ ਮੇਰਾ ਵੀ ਸੀ ਜੀ ਕਰਦਾ।
ਉਹ ਭੁੱਲਿਆ ਨੀ ਜਾਂਦਾ ਸੱਚੀ ਤੇਰੇ ਜਿਹੇ ਰਕਾਨ ਨੂੰ, ਜਾਂਦੀ ਜਾਂਦੀ ਦੇ ਗਈ ਸੀ ਨੰਬਰ ਨੀਲੇ ਖਾਨ ਨੂੰ।
ਅੱਛਾ, ਆ ਗੱਲ ਆ।
ਨੀ ਭੁੱਲਿਆ ਨੀ ਜਾਂਦਾ ਸੱਚੀ ਤੇਰੇ ਜਿਹੇ ਰਕਾਨ ਨੂੰ, ਜਾਂਦੀ ਜਾਂਦੀ ਦੇ ਗਈ ਸੀ ਨੰਬਰ ਨੀਲੇ ਖਾਨ ਨੂੰ।
ਓਏ ਹੋਏ ਹੋਏ ਹੋਏ।
ਜੇ ਤੂੰ ਮਿਲੀ ਨਾ ਦੁਬਾਰਾ ਮਰ ਜੂੰ, ਬਠਿੰਡਾ ਬੀਕਾਨੇਰ ਹੋ ਗਿਆ। ਕਾਹਦੀ ਬੱਸ ਚੋਂ ਉਤਰ ਗਈ ਤੂੰ, ਬਠਿੰਡਾ ਬੀਕਾਨੇਰ ਹੋ ਗਿਆ, Bathinda Bikaner Ho Gaya।
ਸੌਂਹ ਤੇਰੀ ਲੱਗੇ ਦੱਸਾਂ ਦਿਲ ਵਾਲੀ ਗੱਲ ਵੇ, ਮੁੜ ਮੁੜ ਵੇਂਹਦੀ ਰਹੀ ਮੈਂ ਵੀ ਬੱਸ ਵੱਲ ਵੇ। ਸੌਂਹ ਤੇਰੀ ਲੱਗੇ ਦੱਸਾਂ ਦਿਲ ਵਾਲੀ ਗੱਲ ਵੇ, ਮੁੜ ਮੁੜ ਵੇਂਹਦੀ ਰਹੀ ਮੈਂ ਵੀ ਬੱਸ ਵੱਲ ਵੇ। ਘਰੇ ਵੜਨਾ ਵੀ ਹੋ ਗਿਆ ਮੁਹਾਲ ਵੇ, ਮੇਰਾ ਵੀ ਸੀ ਜੀ ਕਰਦਾ ਚੱਲਾਂ ਸੋਹਣਿਆ ਬਠਿੰਡੇ ਤੇਰੇ ਨਾਲ। ਵੇ ਮੇਰਾ ਵੀ ਸੀ ਜੀ ਕਰਦਾ, ਵੇ ਮੇਰਾ ਵੀ ਸੀ ਜੀ ਕਰਦਾ।
ਹੱਸ ਕੇ ਵਿਖਾ ਨੀ ਜ਼ਰਾ ਨੱਚ ਕੇ ਵਿਖਾ, ਮੁੰਦਰੀ ਚ ਨਗ ਵਾਂਗੂ ਜੱਚ ਕੇ ਵਿਖਾ। ਇਹ ਹੱਸ ਕੇ ਵਿਖਾ ਨੀ ਜ਼ਰਾ ਨੱਚ ਕੇ ਵਿਖਾ, ਮੁੰਦਰੀ ਚ ਨਗ ਵਾਂਗੂ ਜੱਚ ਕੇ ਵਿਖਾ। ਬਿੱਲੋ ਨਿੱਕੀ ਜਿੰਨੀ ਗੱਲੋਂ ਨੀ ਓ ਰੁੱਸ ਜਾਈਦਾ ਨੀ, ਆ ਲੈ ਚੱਕ ਸੋਹਣੀਏ।
ਓਏ ਹੋਏ ਹੋਏ ਹੋਏ।
ਆ ਲੈ ਚੱਕ ਸੋਹਣੀਏ ਜੇ ਤੈਨੂੰ ਦਿਲ ਚਾਹੀਦਾ, ਆ ਜਾ ਨੱਚ ਸੋਹਣੀਏ ਜੇ ਤੈਨੂੰ ਦਿਲ ਚਾਹੀਦਾ।
ਓਏ ਹੋਏ ਹੋਏ, क्या बात है। ਵੇਖ ਹੁਸਨਾਂ ਦੀ ਰਾਣੀ, ਮੂੰਹ 'ਚ ਆ ਗਿਆ ਏ ਪਾਣੀ, ਮੈਂ ਵੀ ਉਂਗਲਾਂ ਤੇ ਮੁੰਡਿਆ ਨਚਾਏ ਸਾਰੇ ਹਾਣੀ। ਓ ਵੇਖ ਹੁਸਨਾਂ ਦੀ ਰਾਣੀ, ਮੂੰਹ 'ਚ ਆ ਗਿਆ ਏ ਪਾਣੀ, ਮੈਂ ਵੀ ਉਂਗਲਾਂ ਤੇ ਮੁੰਡਿਆ ਨਚਾਏ ਸਾਰੇ ਹਾਣੀ। ਤੂੰ ਤਾਂ ਉੱਡਦੀ ਪਤੰਗ ਥੱਲੇ ਲਾਹੁਣ ਨੂੰ ਫਿਰੇ, ਵੇ ਤੂੰ ਮੋਰਨੀ ਜੱਟੀ ਨਾ ਪੇਚਾ, ਵੇ ਤੂੰ ਮੋਰਨੀ ਜੱਟੀ ਨਾ ਪੇਚਾ ਪਾਉਣ ਨੂੰ ਫਿਰੇ, ਬਾਹੋਂ ਫੜ ਕੇ ਤੂੰ ਗਿੱਧੇ 'ਚ ਨਚਾਉਣ ਨੂੰ ਫਿਰੇ।
ਨੀ ਗੋਰੇ ਗੋਰੇ ਮੁਖ ਤੇ ਤਰੇਲੀ ਕਾਹਤੋਂ ਆ ਗਈ? ਉਹ ਵਿੱਚੋਂ ਵਿੱਚ ਸੰਗਦੀ 17 ਵਲ ਖਾ ਗਈ।
ਓਏ ਹੋਏ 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 ਹੋਏ।
ਇਹ ਗੋਰੇ ਗੋਰੇ ਮੁਖ ਤੇ ਤਰੇਲੀ ਕਾਹਤੋਂ ਆ ਗਈ? ਨੀ ਵਿੱਚੋਂ ਵਿੱਚ ਸੰਗਦੀ 17 ਵਲ ਖਾ ਗਈ। ਬਹੁਤਾ ਜੋਬਨ ਦੀ ਰੁੱਤੇ ਨੀ ਉਹ ਸ਼ਰਮਾਈਦਾ ਨੀ, ਆ ਲੈ ਚੱਕ ਸੋਹਣੀਏ, ਆ ਲੈ ਚੱਕ ਸੋਹਣੀਏ ਜੇ ਤੈਨੂੰ ਦਿਲ ਚਾਹੀਦਾ, ਆ ਜਾ ਨੱਚ ਸੋਹਣੀਏ ਜੇ ਤੈਨੂੰ ਦਿਲ ਚਾਹੀਦਾ। ਨੀ ਤੇਰੇ ਨਾਲ ਬੱਸ ਵਿੱਚ ਰੌਣਕਾਂ ਸੀ ਭਰੀਆਂ, ਉਂਝ ਭਾਵੇਂ ਹੋਰ ਵੀ ਸੁਨੱਖੀਆਂ ਸੀ ਚੜ੍ਹੀਆਂ। ਨੀ ਤੂੰ ਲੁੱਟ ਲਿਆ ਮਿੱਤਰਾਂ ਨੂੰ, ਬਠਿੰਡਾ ਬੀਕਾਨੇਰ ਹੋ ਗਿਆ। ਕਾਹਦੀ ਬੱਸ ਚੋਂ ਉਤਰ ਗਈ ਤੂੰ, ਬਠਿੰਡਾ ਬੀਕਾਨੇਰ ਹੋ ਗਿਆ। ਹੋਏ, ਬਠਿੰਡਾ ਬੀਕਾਨੇਰ ਹੋ ਗਿਆ।